ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਸ਼ਾਤਰ ਬੰਦਾ ਹੈ ਤੇ ਜਿਹੜੀ ਇਹ ਕਨਸਾਈਨਮੈਂਟਸ ਇੱਧਰ ਉੱਧਰ ਦਾ ਕੰਮ ਕਰਦਾ ਸੀਗਾ, ਉਹ ਝੋਲਿਆਂ ਦੇ ਵਿੱਚ, ਬੈਗਸ ਦੇ ਵਿੱਚ ਕੱਪੜੇ ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ, ਲੁਧਿਆਣਾ, ਇਸ ਏਰੀਏ 'ਚ ਸਪਲਾਈ ਦੀ ਗੱਲ ਇਹਦੀ ਪੁੱਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ 'ਚ ਇਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ 4-5 ਮਹੀਨੇ ਤੋਂ ਕਾਫੀ ਐਕਟਿਵ ਰਿਹਾ ਔਰ ਇਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਕਨਸਾਈਨਮੈਂਟਸ ਇਹਨੇ ਉੱਥੋਂ ਚੁੱਕੀਆਂ ਉਸੇ ਸੈਕਟਰ ਤੋਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ। ਇਸ ਕੇਸ 'ਚ ਇੱਕ ਲੋਕਲ ਬੰਦਾ ਅਸੀਂ ਕੱਲ੍ਹ ਫੇਰ ਹੋਰ ਅਰੈਸਟ ਕੀਤਾ, ਉਹਦੀ ਵੀ ਪੁੱਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਕੁਝ ਬੰਦੇ ਹੋਰ ਨਾਮਜ਼ਦ ਹੋਏ ਨੇ, ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ। ਉਹਨਾਂ ਕੋਲ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ, because ਵੱਡੇ ਲੈਵਲ ਦਾ ਕੰਮ ਸਮਗਲਿੰਗ ਦਾ ਹੋ ਰਿਹਾ ਸੀਗਾ। ਇਹਨੂੰ ਆਪਾਂ ਇੱਕ ਵੱਡਾ ਨਾਰਕੋ ਕਾਰਟਲ ਕਹਿ ਸਕਦੇ ਹਾਂ।